ਵਿੱਚ ਜੀ ਸਨ ਦੋ ਹਜ਼ਾਰ ਬਾਰਾਂ ਦੇ ਵਿੱਚ Messrs Avtar Rice and General Mills Rajiana ਦੀ ਜਿਹੜੀ ਮਿਲ ਸੀਗੀ, ਉਹਦੇ ਵਿੱਚ ਝੋਨਾ ਦੋ ਹਜ਼ਾਰ ਦਸ ਗਿਆਰਾਂ ਦਾ ਸਟੋਰ ਹੋਇਆ ਸੀ ਝੋਨਾ, ਜਿਹਦੇ ਵਿੱਚ ਮਾਰਕਫੈੱਡ ਨੇ ਸਨ ਦੋ ਹਜ਼ਾਰ ਬਾਰਾਂ ਦੇ ਵਿੱਚ ਅਠਾਰਾਂ ਕਰੋੜ ਇਕਾਨਵੇਂ ਲੱਖ ਦਾ ਸਾਡੇ ਛੇ ਬੰਦਿਆਂ ਦੇ ਖਿਲਾਫ, ਮੇਰੇ ਖਿਲਾਫ ਜ਼ਿਲ੍ਹਾ ਪ੍ਰਬੰਧਕ ਸ਼੍ਰੀ ਅਮਰਜੀਤ ਸਿੰਘ ਸੰਧੂ, ਸ਼੍ਰੀ ਕਮਲ ਕੁਮਾਰ ਅਤੇ ਸ਼੍ਰੀ ਮਨਦੀਪ ਸਿੰਘ ਬਰਾੜ, ਸ਼੍ਰੀ ਮੱਖਣ ਸਿੰਘ ਅਤੇ ਸ਼੍ਰੀ ਵਕੀਲ ਚੰਦ ਵਿੱਕੀ ਦੇ ਉੱਪਰ ਐਫ ਆਈ ਆਰ ਕਰਵਾਈ ਗਈ ਸੀ ਮਾਰਕਫੈੱਡ ਨੇ। ਤੇ ਇਹਦੀ ਪੰਜ ਸਾਲ ਤੱਕ ਲਗਭਗ ਕ੍ਰਾਈਮ ਬ੍ਰਾਂਚ ਮੋਹਾਲੀ ਨੇ ਇਹਦੀ ਜਾਂਚ ਕੀਤੀ। ਉਸ ਦੇ ਉਪਰੰਤ ਦੋ ਹਜ਼ਾਰ ਸਤਾਰਾਂ ਦੇ ਵਿੱਚ ਮਾਣਯੋਗ ਬਾਘਾ ਪੁਰਾਣਾ ਅਦਾਲਤ ਵਿੱਚ ਇਹਦਾ ਚਲਾਨ ਪੇਸ਼ ਕੀਤਾ ਗਿਆ ਅਤੇ ਟਰਾਇਲ ਦੇ ਦਰਿਆ ਦਰਮਿਆਨ ਮੇਰੇ ਵਕੀਲ ਸ਼੍ਰੀ ਓਂਕਾਰ ਸਿੰਘ ਭਲੂਰ ਜੀ ਦੀਆਂ ਦਲੀਲਾਂ ਨਾਲ ਸਹਿਮਤ ਹੁੰਦਿਆਂ ਅੱਜ ਮਾਨਯੋਗ ਅਦਾਲਤ ਰਵਨੀਤ ਸਿੰਘ ਜੀ ਦੀ ਅਦਾਲਤ ਦੇ ਵਿੱਚ ਉਹਨਾਂ ਨੇ ਮੇਰੇ ਵਕੀਲ ਦੀਆਂ ਜਿਹੜੀਆਂ ਦਲੀਲਾਂ ਨਾਲ ਸਹਿਮਤ ਹੁੰਦੇ ਮੈਨੂੰ ਮਾਣ ਸਹਿਤ ਬਰੀ ਕਰ ਦਿੱਤਾ ਹੈ ਜੀ। ਮੈਂ ਅਦਾਲਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਤੇ ਲਗਭਗ ਸਾਢੇ ਸੱਤ ਸਾਲ ਕੇਸ ਚੱਲਿਆ ਜੀ। ਇਹ ਕੋਈ ਸਜ਼ਾ ਨਹੀਂ ਹੋਈ ਜੀ, ਅਦਾਲਤ ਨੇ ਮੈਨੂੰ ਮਾਣ ਸਹਿਤ ਬਰੀ ਕੀਤਾ ਜੀ।
ਕਿੰਨੇ ਲੋਕਾਂ ਨੂੰ ਬਰੀ ਕੀਤਾ ਗਿਆ ਅੱਜ?
ਹਾਂਜੀ, ਇਹਦੇ ਵਿੱਚ ਤਾਂ ਅਸੀਂ ਇਸ ਵੇਲੇ ਜਿਹੜੇ ਅਦਾਲਤ ਦੇ ਵਿੱਚ ਤਿੰਨ ਵਿਅਕਤੀ ਹੀ ਪੇਸ਼ ਹੋਏ ਸੀਗੇ, ਸਾਨੂੰ ਤਿੰਨਾਂ ਨੂੰ ਮਤਲਬ ਮਾਨਯੋਗ ਅਦਾਲਤ ਨੇ ਬਰੀ ਕਰ ਦਿੱਤਾ।
ਕਿੰਨੇ ਲੋਕਾਂ ਨੂੰ ਬਰੀ ਕੀਤਾ ਹੈ? ਇਸ
ਅਠਾਰਾਂ ਕਰੋੜ ਇਕਾਨਵੇਂ ਲੱਖ ਦਾ ਘਪਲਾ ਸੀਗਾ ਜੀ। ਇਹਦੇ ਵਿੱਚ ਜਿਹੜੇ ਮਾਰਕਫੈੱਡ ਦੇ ਜ਼ਿਲ੍ਹਾ ਪ੍ਰਬੰਧਕ ਸ਼੍ਰੀ ਅਮਰਜੀਤ ਸਿੰਘ ਸੰਧੂ ਅਤੇ ਸ਼੍ਰੀ ਕਮਲ ਕੁਮਾਰ ਮੈਨੇਜਰ ਮਾਰਕਫੈੱਡ ਬਾਘਾ ਪੁਰਾਣਾ ਉਸ ਸਮੇਂ ਦੇ ਸੀ, ਉਹ ਐਕਸਪਾਇਰ ਹੋ ਚੁੱਕੇ ਆ ਤੇ ਸ਼੍ਰੀ ਮਨਦੀਪ ਸਿੰਘ ਜਿਹੜੇ ਹੈਗੇ ਆ ਉਹ ਅਦਾਲਤ ਵਿੱਚ ਪੇਸ਼ ਨਹੀਂ ਹੋਏ। ਤੇ ਬਾਕੀ ਜਿਹੜੇ ਹੈਗੇ ਆ ਮੈਂ, ਸ਼ਾਮ ਲਾਲ, ਮੱਖਣ ਸਿੰਘ ਅਤੇ ਸ਼੍ਰੀ ਵਕੀਲ ਚੰਦ, ਅਸੀਂ ਤਿੰਨੇ ਹੀ ਅਦਾਲਤ ਮਾਣਯੋਗ ਅਦਾਲਤ ਵਿੱਚ ਆਪਣੀਆਂ ਤਰੀਕਾਂ ਤੇ ਪੇਸ਼ ਹੁੰਦੇ ਰਹੇ। ਬਸ ਮੈਂ ਇਹੀ ਮੇਰਾ ਜਿਹੜਾ ਭਾਰਤ ਦੇ ਸੰਵਿਧਾਨ ਦੇ ਵਿੱਚ ਵਿਸ਼ਵਾਸ ਹੋਰ ਪੱਕਾ ਮਜ਼ਬੂਤ ਹੋਇਆ ਅਤੇ ਮੈਨੂੰ ਪੂਰਾ ਵਿਸ਼ਵਾਸ ਸੀ ਕਿ ਮਾਣਯੋਗ ਅਦਾਲਤ ਵੱਲੋਂ ਮੈਨੂੰ ਇਨਸਾਫ ਦਿੱਤਾ ਜਾਵੇਗਾ।
ਉਹ ਸਰ ਇੱਕ ਅ, ਅਠਾਰਾਂ ਕਰੋੜ ਦੇ ਕਰੀਬ ਘਪਲਾ ਹੋਇਆ ਸੀ ਸ਼ੈਲਰ ਰਾਜੇਆਣਾ, ਤੇ ਉਹਦੇ ਵਿੱਚ ਤਿੰਨ ਮੁਲਾਜ਼ਮ ਜਿਹੜੇ ਸੀਗੇ ਉਹਨਾਂ ਨੂੰ ਵਿੱਚ ਨਾਮਜ਼ਦ ਕੀਤਾ ਗਿਆ ਸੀ। ਐਫ ਆਈ ਆਰ ਨੰਬਰ ਬਾਈ ਦੋ ਹਜ਼ਾਰ ਬਾਰਾਂ ਦੀ ਇਹ ਐਫ ਆਈ ਆਰ ਹੈ। ਇਹਦੇ ਵਿੱਚ ਸੈਕਸ਼ਨ ਜਿਹੜੇ ਲਾਏ ਗਏ ਸੀ ਚਾਰ ਸੌ ਪੰਜ, ਚਾਰ ਸੌ ਨੌ, ਇੱਕ ਸੌ ਵੀਹ ਬੀ ਆਈ ਪੀ ਸੀ। ਉਹਦੇ ਵਿੱਚ ਜਿਹੜੇ ਮੇਰੇ ਕਲਾਇੰਟ ਸੀਗੇ ਸ਼ਾਮ ਲਾਲ ਜੀ, ਉਹਨਾਂ ਨੂੰ ਵੀ ਨਾਮਜ਼ਦ ਕੀਤਾ ਗਿਆ। ਉਹਨਾਂ ਵੱਲੋਂ ਕੇਸ ਮੈਂ ਪੂਰੀ ਪੈਰਵਾਈ ਕੀਤੀ ਹੈ। ਤਕਰੀਬਨ ਕਾਫੀ ਲੰਬਾ ਕੇਸ ਇਹ ਚੱਲਿਆ ਹੈਗਾ, ਕਾਫੀ ਬਹੁਤ ਕਰੋੜੀ ਜਿਵੇਂ ਘਪਲਾ ਕਹਿ ਦਿੰਦੇ ਉਹਦੇ ਵਿੱਚ ਇਹਨੂੰ ਨਾਮਜ਼ਦ ਕੀਤਾ ਗਿਆ ਸੀ। ਪਰ ਅੱਜ ਅਦਾਲਤ ਨੇ ਬੇਇੱਜ਼ਤ ਉਹਨਾਂ ਨੂੰ ਜਿਹੜਾ ਬਰੀ ਕਰਤਾ ਹੈਗਾ। ਸਾਡੀਆਂ ਦਲੀਲਾਂ ਨਾਲ ਸਹਿਮਤ ਹੁੰਦੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕੋਰਟ ਦਾ। ਤੇ ਸਾਡੇ ਕੇਸ ਦੀ ਪੂਰੀ ਪੈਰਵਾਈ ਅਸੀਂ ਬੜੀ ਮਿਹਨਤ ਨਾਲ ਅ, ਦੇਖੀ ਹੈ ਤੇ ਅੱਜ ਸਾਨੂੰ ਜਿਹੜਾ ਹੈਗਾ ਉਹਦਾ ਫਲ। ਇਹ ਦੋ ਹਜ਼ਾਰ ਬਾਰਾਂ ਦਾ ਚੱਲ ਰਿਹਾ ਜੀ ਕੇਸ, ਤਕਰੀਬਨ ਸੱਤ ਸਾਲ ਇਹਦੀ ਮਤਲਬ ਕਿ ਪੈਰਵਾਈ ਕੇਸ ਦੀ ਚੱਲੀ ਹੈ।
ਪੂਰਾ ਸੱਤ ਸਾਲ ਇਹ ਚੱਲਦਾ, ਦੋ ਪੰਜ ਸਾਲ ਜਿਹੜੀ ਇਨਕੁਆਰੀ ਸੀ ਚੱਲਦੀ ਰਹੀ ਹੈ ਤੇ
Crime crime.
ਓਕੇ, ਤੇ ਜਿਹੜਾ ਕੇਸ ਦੋ ਹਜ਼ਾਰ ਸਤਾਰਾਂ ਦਾ ਦੱਸ ਦਿਓ।
ਉਸ ਤੋਂ ਬਾਅਦ, ਹਾਂਜੀ। ਹਾਂਜੀ, ਦੋ ਹਜ਼ਾਰ ਸਤਾਰਾਂ। ਸ੍ਰੀ ਰਮਨੀਤ ਸਿੰਘ ਸਾਡੇ ਇੱਥੇ ਸੀਜੀਐਮ ਨੇ ਜਿਹੜੇ ਮੇਨ, ਤੇ ਉਹਨਾਂ ਦੀ ਅਦਾਲਤ ਵਿੱਚ ਇਹ ਕੇਸ ਪੈਂਡਿੰਗ ਸੀਗਾ ਤੇ ਅੱਜ ਫੈਸਲਾ ਜਿਹੜਾ ਹੈਗਾ ਇਹਨਾਂ ਨੇ ਆਖਰ ਆਖਰ ਸੁਣਾਇਆ ਹੈਗਾ। ਲੰਮੇ ਟਾਈਮ ਬਾਅਦ ਇੱਕ ਕਹਿ ਸਕਦੇ ਹਾਂ ਕਿ ਬਹੁਤ ਸਾਰੇ ਗਵਾਹ ਇਹਦੇ ਵਿੱਚ ਭੁਗਤੇ ਆ, ਬਹੁਤ ਸਾਰੇ ਗਵਾਹਾਂ ਦੀ ਲਿਸਟ ਸੀਗੀ ਤੇ ਉਹ ਸਾਰੀ ਕਾਰਵਾਈ ਜਿਹੜੀ ਪੂਰੇ ਪ੍ਰੋਸੈਸ ਤੋਂ ਬਾਅਦ ਅੱਜ ਜਿਹੜਾ ਫਾਈਨਲ ਰਿਜ਼ਲਟ ਹੈ ਉਹ ਸਾਡੇ ਹੱਕ ਵਿੱਚ ਆਇਆ ਤੇ ਅਸੀਂ ਮੁਬਾਰਕਬਾਦ ਦਿੰਦੇ ਸ੍ਰੀ ਸ਼ਾਮ ਲਾਲ ਜੀ ਨੂੰ ਵੀ, ਉਹ ਉਹਨਾਂ ਦੇ ਹੱਕ ਵਿੱਚ ਜਿਹੜਾ ਹੈ ਫੈਸਲਾ ਆਇਆ।
ਬਹੁਤ।